ਪੰਜਾਬ ਵਿੱਚ ਪਿਛਲੇ 5 ਦਹਾਕਿਆਂ ਦੇ ਅੰਦਰ ਤੇਜ਼ ਮੀਂਹ ਪੈਣ ਦੇ ਮਾਮਲਿਆਂ ਵਿੱਚ ਵਾਧਾ ਹੋਇਆ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਵੀ ਮੰਨਦੇ ਨੇ ਕਿ ਸਾਲ 2050 ਦੇ ਤੱਕ ਮੌਸਮ ਤਬਦੀਲੀਆਂ ਹੋਣ ਕਰਕੇ ਪੰਜਾਬ ਦੇ ਵਿੱਚ ਔਸਤਨ ਤਾਪਮਾਨ 1.0 ਤੋਂ ਲੈ ਕੇ 3.4 ਡਿਗਰੀ ਤੱਕ ਵੱਧ ਸਕਦਾ ਹੈ, ਜਿਹੜਾ ਕਿ ਇਸ ਵਾਰ ਕਾਫੀ ਜ਼ਿਆਦਾ ਵਧਿਆ ਹੋਇਆ ਤਾਪਮਾਨ ਨੋਟ ਵੀ ਕੀਤਾ ਗਿਆ। ਮੌਸਮ ਦੇ ਵਿੱਚ ਆ ਰਹੀਆਂ ਤਬਦੀਲੀਆਂ ਦਾ ਭਾਵੇਂ ਮਨੁੱਖੀ ਸਿਹਤ ਤੇ ਅਸਰ ਹੋ ਰਿਹਾ, ਪਰ ਇਸ ਤੋਂ ਵੀ ਜ਼ਿਆਦਾ ਅਸਰ ਫਸਲਾਂ, ਸਾਡੀ ਬਨਸਪਤੀ ਤੇ ਹੋ ਰਿਹਾ ਹੈ। ਖਾਸ ਕਰਕੇ ਸਾਡੀਆਂ ਸੀਜ਼ਨ ਦੀਆਂ ਫਸਲਾਂ ਵਾਤਾਵਰਨ ਤੇ ਨਿਰਭਰ ਕਰਦੀਆਂ ਨੇ। ਜੇਕਰ ਸਾਲਾਨਾ ਵਾਤਾਵਰਨ ਤਬਦੀਲੀ ਦੀ ਗੱਲ ਕੀਤੀ ਜਾਵੇ ਤਾਂ ਖਰੀਫ ਅਤੇ ਰੱਬੀ ਸੀਜ਼ਨ ਦੇ ਵਿੱਚ ਔਸਤਨ 0.02 ਤੋਂ ਲੈ ਕੇ 0.06 ਸੈਲਸੀਅਸ ਤੱਕ ਸਾਲਾਨਾ ਤਾਪਮਾਨ ਵਧਿਆ। ਸੂਰਜ ਦੇ ਉੱਗਣ ਅਤੇ ਛਿਪਣ ਦਾ ਸਮਾਂ ਵੀ ਘੱਟ ਹੋ ਗਿਆ। ਇਸੇ ਤਰ੍ਹਾਂ ਸੋਕਾ ਜ਼ਿਆਦਾ ਵੱਧ ਰਿਹਾ ਅਤੇ ਬਾਰਿਸ਼ ਘੱਟ ਪੈ ਰਹੀ ਹੈ। ਗੱਲ ਕਰੀਏ ਪਿਛਲੇ ਅੰਕੜਿਆਂ ਦੀ ਤਾਂ ਪਿਛਲੇ 2 ਸਾਲਾਂ ਦੇ ਅੰਕੜਿਆਂ ਦੇ ਮੁਤਾਬਕ ਸਾਲ 2022 ਦੇ ਜੂਨ ਮਹੀਨੇ ਅੰਦਰ 70.6 mm ਬਾਰਿਸ਼ ਦਰਜ ਕੀਤੀ ਗਈ, ਜਦੋਂ ਕਿ 2023 ਵਿੱਚ ਜੂਨ ਮਹੀਨੇ ਵਿੱਚ ਹੀ 94 mm ਬਾਰਿਸ਼ ਹੋਈ। ਜੂਨ ਮਹੀਨੇ ਦੇ ਵਿੱਚ ਆਮ 82.8 mm ਮੀਂਹ ਪੈਂਦਾ। ਜੁਲਾਈ ਮਹੀਨੇ ਦੇ ਵਿੱਚ ਆਮ ਬਾਰਿਸ਼ 220.0 ਮਿਲੀਮੀਟਰ ਹੁੰਦੀ ਹੈ, ਜਦੋਂ ਕਿ ਇਸ ਸਾਲ ਹੁਣ ਤੱਕ ਸਿਰਫ 110 ਮਿਲੀਮੀਟਰ ਹੀ ਹੋ ਸਕੀ ਹੈ, ਜਿਹੜੀ ਕਿ ਆਮ ਨਾਲੋਂ 50% ਤੱਕ ਘੱਟ ਹੈ, ਜੇਕਰ ਗੱਲ ਕਰੀਏ ਲੁਧਿਆਣਾ ਤੇ ਇਸ ਦੇ ਆਲੇ ਦੁਆਲੇ ਦੇ ਏਰੀਆ ਦੀ। ਇਸੇ ਤਰ੍ਹਾਂ ਪਿਛਲੇ ਸਾਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ 2022 ਦੇ ਵਿੱਚ ਜੁਲਾਈ ਮਹੀਨੇ ਅੰਦਰ 323.8 ਮਿਲੀਮੀਟਰ ਬਾਰਿਸ਼, ਜਦੋਂ ਕਿ 2023 ਦੇ ਵਿੱਚ 212.4 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਸੀ। ਗੱਲ ਕੀਤੀ ਜਾਵੇ ਅਗਸਤ ਮਹੀਨੇ ਦੇ ਵਿੱਚ ਆਮ ਤੌਰ ਤੇ ਜਿਵੇਂ 190.3 ਮਿਲੀਮੀਟਰ ਬਾਰਿਸ਼ ਹੁੰਦੀ ਹੈ, ਜਦੋਂ ਕਿ 2022 ਦੇ ਵਿੱਚ 59.3 ਮਿਲੀਮੀਟਰ ਅਤੇ 2023 ਦੇ ਵਿੱਚ 77 ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵੱਖ-ਵੱਖ ਭਾਗਾਂ ਵਿੱਚ ਦਰਜ ਕੀਤੀ ਗਈ। ਇਸੇ ਤਰ੍ਹਾਂ ਹੀ ਸਤੰਬਰ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ 106.2 ਮਿਲੀਮੀਟਰ ਸਤੰਬਰ 2022 ਦੇ ਵਿੱਚ 190 ਮਿਲੀਮੀਟਰ ਅਤੇ 2023 ਦੇ ਵਿੱਚ 55 ਮਿਲੀਮੀਟਰ ਦਰਜ ਕੀਤੀ ਗਈ। ਆਮ ਤੌਰ ਤੇ ਮਾਨਸੂਨ ਦੇ 177 ਦਿਨਾਂ ਦੇ ਵਿੱਚ 599.7 ਮਿਲੀਮੀਟਰ ਮੀਂਹ ਪੈਣਾ ਚਾਹੀਦਾ ਹੈ, ਜਿਹੜਾ ਕਿ 2022 ਦੇ ਵਿੱਚ ਇਸ ਤੋਂ ਉੱਪਰ 643.7 ਮਿਲੀਮੀਟਰ ਮੀਂਹ ਪਿਆ ਸੀ, ਜਦੋਂ ਕਿ 2023 ਦੇ ਵਿੱਚ 438.4 ਮਿਲੀਮੀਟਰ ਬਾਰਿਸ਼ ਹੋਈ ਸੀ, ਜਿਹੜੀ ਕਿ ਆਮ ਨਾਲੋਂ ਘੱਟ ਸੀ। ਇਹ ਸਾਰਾ ਡਾਟਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਤਾਵਰਨ ਬਦਲਾਅ ਵਿਭਾਗ ਵੱਲੋਂ ਦਰਜ ਕੀਤਾ ਗਿਆ। ਜਿੱਥੇ ਇੱਕ ਪਾਸੇ ਪੂਰੇ ਵਿਸ਼ਵ ਦੇ ਵਿੱਚ ਗਲੋਬਲ ਵਾਰਮਿੰਗ ਦੇ ਕਰਕੇ ਮੌਸਮ ਤਬਦੀਲੀਆਂ ਵਧ ਰਹੀਆਂ ਨੇ, ਉੱਥੇ ਹੀ ਇਹਨਾਂ ਦਾ ਆਮ ਮਨੁੱਖੀ ਜਨਜੀਵਨ ਤੇ ਬੁਰਾ ਪ੍ਰਭਾਵ ਪੈ ਰਿਹਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਵਿਗਿਆਨਕ ਪ੍ਰਿੰਸੀਪਲ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਣਾਂ ਨੇ ਦੱਸਿਆ ਕਿ ਮੌਸਮ ਦੇ ਵਿੱਚ ਤਬਦੀਲੀਆਂ ਕਾਫੀ ਚਿੰਤਾ ਦਾ ਵਿਸ਼ਾ ਨੇ, ਜਿਨ੍ਹਾਂ ਦਾ ਸਿੱਧਾ ਅਸਰ ਫਸਲਾਂ ਤੇ ਪੈਣ ਲੱਗਾ ਹੈ। ਉਹਨਾਂ ਆਖਿਆ ਕਿ ਇਸ ਦਾ ਇੱਕ ਵੱਡਾ ਕਾਰਨ ਗਲੋਬਲ ਵਾਰਮਿੰਗ ਹੈ। ਇਹੀ ਕਾਰਨ ਹੈ ਕਿ ਪਿਛਲੇ ਸਾਲਾਂ ਦੇ ਦੌਰਾਨ ਮੌਸਮ ਦੇ ਵਿੱਚ ਤਬਦੀਲੀਆਂ ਅਕਸਰ ਵੇਖਣ ਨੂੰ ਮਿਲਦੀਆਂ ਨੇ। ਜਿਵੇਂ ਇਸ ਸਾਲ ਠੰਡ ਵੀ ਜ਼ਿਆਦਾ ਹੋਈ ਹੈ ਤੇ ਕੋਲਡ ਡੇਜ਼ ਵੇਖਣ ਨੂੰ ਮਿਲੇ, ਭਾਵ ਕਿ ਰਾਤ ਦੇ ਮੁਕਾਬਲੇ ਦਿਨ ਦੇ ਵਿੱਚ ਜ਼ਿਆਦਾ ਠੰਡ ਵੇਖਣ ਨੂੰ ਮਿਲੀ। ਉਵੇਂ ਹੀ ਦੂਜੇ ਪਾਸੇ ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਰਿਕਾਰਡ ਤੋੜ ਤਾਪਮਾਨ ਵਿੱਚ ਵਾਧਾ ਹੋਇਆ ਹੈ। ਤਾਪਮਾਨ 46 ਤੋਂ 47 ਡਿਗਰੀ ਤੋਂ ਪਾਰ ਹੋ ਗਿਆ, ਜਿਹੜਾ ਕਦੇ ਵੀ ਨਹੀਂ ਸੀ ਹੋਇਆ। ਉਹਨਾਂ ਕਿਹਾ ਕਿ ਜੇਕਰ ਅਸੀਂ ਹੁਣ ਵੀ ਆਪਣੇ ਵਾਤਾਵਰਨ ਚੌਗਿਰਦੇ ਦੀ ਸਾਂਭ ਸੰਭਾਲ ਨਾ ਕੀਤੀ ਤਾਂ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਦੇ ਨਤੀਜੇ ਜਿਹੜੇ ਨੇ ਭਿਆਨਕ ਹੋ ਸਕਦੇ ਨੇ।